ਸਤਿ ਸ੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ ਤੇ ਤੁਸੀਂ ਵੇਖ ਰਹੇ ਹੋ ਦੇਸ਼ ਦੁਨੀਆ ਚੈਨਲ। ਇਸ ਵਕਤ ਮੈਂ ਮੌਜੂਦ ਹਾਂ ਜਸਪਾਲ ਬਾਂਗੜ ਪਿੰਡ ਵਿੱਚ। ਸਾਡੇ ਨਾਲ ਮੌਜੂਦ ਨੇ ਸਰਪੰਚ ਲਖਵਿੰਦਰ ਸਿੰਘ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਪਿਛਲੇ ਦਿਨੀ ਇੱਕ ਗਰੀਬ ਘਰ ਦੀ ਲੇਡੀ ਨੂੰ ਇਹਨਾਂ ਵੱਲੋਂ ਘਰ ਦੀਆਂ ਚਾਬੀਆਂ ਸੌਂਪੀਆਂ ਗਈਆਂ ਵਾ। ਕਿਸ ਤਰ੍ਹਾਂ ਇਹਨਾਂ ਨਾਲ ਮੁਲਾਕਾਤ ਹੋਈ ਹੈ, ਕਿਸ ਤਰ੍ਹਾਂ ਚਾਬੀਆਂ ਦਿੱਤੀਆਂ ਗਈਆਂ, ਸਾਰੀ ਜਾਣਕਾਰੀ ਲੈਣੇ ਆ, ਕਰਦੇ ਆਪਾਂ ਗੱਲਬਾਤ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਵੱਲੋਂ ਚਾਬੀਆਂ ਦਿੱਤੀਆਂ ਗਈਆਂ ਗਰੀਬ ਘਰ ਦੀ ਲੇਡੀ ਨੂੰ, ਕੀ ਸੀਗਾ ਸਾਰਾ ਮਾਮਲਾ ਸਰ?
ਸਰ, ਮੇਰਾ ਨਾਮ ਸਰਪੰਚ ਲਖਵਿੰਦਰ ਸਿੰਘ, ਪਿੰਡ ਜਸਪਾਲ ਬਾਂਗਰ। ਸਰ, ਇਹਨਾਂ ਨੇ ਜਿਹੜੀ ਸੰਸਥਾ ਇਹ ਸੰਤ ਰਾਮਪਾਲ ਜੀ ਹਰਿਆਣੇ ਵਾਲੇ, ਇਹਨਾਂ ਦੇ ਜਿਹੜੇ ਹੈਗੇ ਆ ਸੇਵਾਦਾਰ, ਮੋਹਤਬਾਰ ਬੰਦੇ, ਉਹ ਸਾਡੇ ਕੋਲੇ ਕੁਝ ਦਿਨ ਪਹਿਲਾਂ ਆਏ ਸੀਗੇ। ਸਾਨੂੰ ਕਹਿ ਗਿਆ ਵੀ ਤੁਸੀਂ, ਅਸੀਂ ਕੋਈ ਪ੍ਰੋਗਰਾਮ ਕਰਨਾ ਵਾ, ਵੀ ਸਾਡੇ ਕੋਲੇ, ਸਾਡੇ ਉੱਥੇ ਤੁਸੀਂ ਜ਼ਰੂਰ ਪਹੁੰਚਿਓ, ਤੁਸੀਂ ਜ਼ਰੂਰ ਪਹੁੰਚਿਓ। ਅਸੀਂ ਕਿਹਾ ਜੀ ਕੋਈ ਬਾਤ ਨਹੀਂ। ਇਹ ਸਾਨੂੰ ਰਾਤ ਨੂੰ, ਰਾਤ ਦੇ ਟਾਈਮ ਤੇ ਸਾਨੂੰ ਸੁਨੇਹਾ ਦੇ ਗਏ। ਸੱਤ ਅੱਠ ਜਣੇ ਆਏ ਸੀ ਇਹਨਾਂ ਦੀ ਸੰਸਥਾ ਦੇ ਮੈਂਬਰ। ਤੇ ਚਲੋ ਦੂਜੇ ਦਿਨ ਅਸੀਂ ਗਏ ਸ਼ਾਮ ਨੂੰ, 5, 5:30 ਵਜੇ ਗਏ ਸੀ ਸ਼ਾਮ ਨੂੰ। ਤੇ ਉਸ ਟਾਈਮ ਤੇ ਇਕੱਠ ਸ਼ੁਰੂ ਹੋ ਗਿਆ ਹੋਣਾ, ਇਕੱਠ ਬਹੁਤ ਹੋ ਗਿਆ, ਬਹੁਤ ਜ਼ਿਆਦਾ ਰਸ਼ ਸੀਗਾ, ਇਕੱਠ ਸੀ, ਲੇਡੀਜ਼ ਬੰਦੇ ਬਹੁਤ ਜ਼ਿਆਦਾ ਸੀ। ਤੇ ਜਦੋਂ ਅਸੀਂ ਸਾਰੀ ਗੱਲਬਾਤ ਇਹਨਾਂ ਤੋਂ ਪਤਾ ਕੀਤੀ ਤਾਂ ਇਹਨਾਂ ਨੇ, ਸੰਸਥਾ ਨੇ ਦੱਸਿਆ ਸਾਨੂੰ ਵੀ ਸਾਡੇ ਜਿਹੜੇ ਮਹਾਰਾਜ ਜੀ ਨੇ ਸੰਤ ਰਾਮਪਾਲ ਜੀ ਹਰਿਆਣੇ ਵਾਲੇ, ਕਬੀਰ ਮਹਾਰਾਜ ਜੀ ਦੀ ਹੈਗੇ ਆ ਉਹਨਾਂ ਵਿੱਚੋਂ, ਤੇ ਉਹਨਾਂ ਨੇ ਇਹ ਲੇਡੀ ਜੀ ਨੂੰ, ਇੱਕ ਲੇਡੀ ਜੀ ਨੇ, ਹੈਂਡੀਕੈਪ ਲੇਡੀ ਜੀ ਨੇ, ਇਹਨਾਂ ਦੇ ਦੋ ਬੱਚੇ ਨੇ, ਇੱਕ ਲੜਕੀ ਹੈ, ਇੱਕ ਲੜਕਾ। ਤੇ ਇਹਨਾਂ ਨੇ ਉਹਨਾਂ ਨੂੰ ਆਪਣੇ ਵੱਲੋਂ ਇੱਕ ਵਧੀਆ, ਬਹੁਤ ਵਧੀਆ ਵੀ ਬਹੁਤ ਵਧੀਆ ਮਕਾਨ ਬਣਾ ਕੇ ਦਿੱਤਾ। ਇੱਥੇ ਦੋ ਬੈੱਡਰੂਮ, ਬਰਾਂਡਾ, ਰਸੋਈ, ਲੈਟਰਿਨ, ਬਾਥਰੂਮ, ਪੌੜੀਆਂ ਬਸ ਸਾਰਾ ਕੁਝ ਓਕੇ ਕਰਕੇ ਦਿੱਤਾ। ਔਰ ਰਾਸ਼ਨ ਸਾਰਾ A to Z ration, bed ਵਗੈਰਾ, ਮੰਦਰ ਜਾਣੀ ਦੀ ਸਾਰਾ ਸਮਾਨ, ਗੱਦੇ ਵਗੈਰਾ, ਪੂਰੇ ਸਮਾਨ ਉਹਨਾਂ ਨੂੰ ਇਹਨਾਂ ਨੇ ਆਪਦੇ ਵੱਲੋਂ ਦਿੱਤਾ। ਅਸੀਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕੀਤਾ ਉੱਥੇ ਵੀ, ਹੁਣ ਵੀ ਕਰਦੇ ਹਾਂ ਕਿ ਇੱਕ ਹੀ ਸੰਸਥਾ ਸਾਡੇ ਨਾਲ ਪਹਿਲੀ ਵਾਰੀ ਅਸੀਂ ਸੁਣਿਆ ਵੀ ਜਿਹੜੇ ਇਹ ਇਹਨਾਂ ਨੇ ਆਪਦੇ ਵੱਲੋਂ ਇਹ ਗਰੀਬ ਪਰਿਵਾਰਾਂ ਨੂੰ ਛੱਤ ਥੱਲੇ ਬਿਠਾਇਆ ਇਹਨਾਂ ਨੇ। ਔਰ ਇੱਕ ਗਰੀਬ ਪਰਿਵਾਰ ਜਿਹੜਾ ਕਿ ਬਾਹਰ ਕਿਰਾਏ ਤੇ ਰੁਲਦਾ ਸੀਗਾ, ਉਹਨਾਂ ਨੂੰ ਇਹਨਾਂ ਨੇ ਮਕਾਨ ਦਿੱਤਾ, ਉਹਨਾਂ ਨੂੰ ਛੱਤ ਦਿੱਤੀ। ਅਸੀਂ ਤਾਂ ਇਹਨਾਂ ਸੰਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਮਹਾਰਾਜ ਰਾਮਪਾਲ ਦੇਵ ਦਾ ਧੰਨਵਾਦ ਕਰਦੇ ਹਾਂ। ਬਾਕੀ ਸੰਗਤ ਜਿਹੜੀ, ਜਿਹਨਾਂ ਸੰਗਤ ਨੇ 15 ਦਿਨਾਂ ਵਿੱਚ ਇਹਨਾਂ ਨੂੰ ਮਕਾਨ ਬਣਾ ਕੇ ਦਿੱਤਾ, 15 ਦਿਨ ਦੇ ਵਿੱਚ ਮਕਾਨ ਤਿਆਰ ਹੋਇਆ ਇਹਨਾਂ ਦਾ। 15 ਦਿਨ ਤੋਂ ਬਾਅਦ ਇਹਨਾਂ ਨੂੰ ਅੰਦਰ ਬਿਠਾਤਾ ਮਕਾਨ ਦੇ ਵਿੱਚ। ਅਸੀਂ ਬਾਕੀ ਇਹਨਾਂ ਨੇ ਸਾਡਾ ਜਾਣੀ ਦੀ ਬਹੁਤ ਮਾਣ ਕੀਤਾ ਸਾਡੇ ਹੱਥੋਂ।
ਇਹ ਪਰਿਵਾਰ ਨੂੰ ਚਾਬੀਆਂ ਸੌਂਪੀਆਂ, ਚਾਬੀਆਂ ਦਵਾਈਆਂ।
ਚਾਬੀਆਂ ਦਵਾਈਆਂ।
ਤੇ ਅਸੀਂ ਉਹ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਵੀ ਇਹਨਾਂ ਨੇ ਨਾਲ ਇੱਜ਼ਤ ਬਣਾਈ।
ਸਰ, ਜਿਹੜੀ ਲੇਡੀ ਹੈਗੀ ਹੈ, ਕੀ ਪਿਛੋਕੜ ਹੈ ਇਹਨਾਂ ਦੇ? ਹਸਬੰਡ ਕੀ ਕੰਮ ਕਰਦੇ ਨੇ? ਕੀ ਪਿਛੋਕੜ ਕੀ ਹੈ ਸਰ ਇਹਨਾਂ ਦਾ?
ਇਹਨਾਂ ਦਾ ਪਿਛੋਕੜ ਤਾਂ ਵਿਚਾਰੇ ਗਰੀਬ ਪਰਿਵਾਰ ਆ ਜੀ, ਮਾੜਾ ਮੋਟਾ ਕੰਮ ਕਰਦੇ ਆ, ਘਰੀ ਮਾੜਾ ਮੋਟਾ ਹੈਗੇ ਆ, ਹੈਂਡੀਕੈਪ ਹੈਗੇ ਆ, ਦਿਹਾੜੀ ਦੱਪੇ ਵਾਲੇ ਹੈਗੇ ਆ।
ਦਿਹਾੜੀ ਦੱਪਾ। ਠੀਕ ਹੈ ਜੀ।
ਕੋਈ ਕੰਮ ਨਹੀਂ, ਬੱਚੇ ਛੋਟੇ ਨੇ ਹਜੇ।
ਠੀਕ ਹੈ ਜੀ।
ਤੇ ਚਲੋ ਬੱਚੇ ਹੋ ਜਾਣਗੇ ਵੱਡੇ, ਆਪਦੇ ਪੈਰਾਂ ਸਿਰ ਹੋ ਜਾਣਗੇ। ਹੁਣ ਮਕਾਨ ਮਿਲ ਗਿਆ, ਪਹਿਲਾਂ ਕਿਰਾਏ ਤੇ ਸੀਗੇ, ਕੁਛ ਕਿਰਾਇਆ ਵੀ ਬਚੂਗਾ ਇਹਨਾਂ ਨੂੰ। ਹਾਂ।
ਤੇ ਸਰ ਜੀ, ਜਿੱਦਾਂ ਕਿ ਸੰਤ ਰਾਮਪਾਲ ਜੀ ਵੱਲੋਂ ਜਿਹੜੀ ਕਿ ਮਦਦ ਕੀਤੀ ਗਈ ਆ, ਹੋਰਾਂ ਨੇ ਵੀ ਕੋਈ ਮਦਦ ਕੀਤੀ ਹੈ, ਕੋਈ ਪੈਸਾ ਪੂਸਾ ਵਿੱਚ ਲਾਇਆ ਵਾ ਲੋਕਾਂ ਨੇ, ਕਿ ਸਿਰਫ ਉਹਨਾਂ ਵੱਲੋਂ ਹੀ ਸਾਰੀ ਮਦਦ ਕੀਤੀ ਗਈ ਹੈ?
ਨਹੀਂ, ਇਹਨਾਂ ਦਾ ਇਹ ਨਾ ਮਹਾਰਾਜ ਦਾ ਇਹ ਆਦੇਸ਼ ਹੀ ਆ ਸੰਗਤ ਨੂੰ ਵੀ ਕਿਸੇ ਤੋਂ ਰੁਪਈਆ ਵੀ ਨਹੀਂ ਲੈਣਾ ਹੈਗਾ। ਇਹ ਸਾਰੀ ਸੇਵਾ ਜਿੰਨੀ ਲੈ ਕੇ ਸਾਰੀ A to Z ਸੇਵਾ ਮਹਾਰਾਜ ਸੰਤ ਰਾਮਪਾਲ ਜੀ ਆਪ ਹੀ ਕਰ ਰਹੇ ਆ। ਇਹ ਕਿਸੇ ਤੋਂ ਵੀ, ਅਸੀਂ ਵੀ ਕਿਹਾ ਸੀ ਵੀ ਚਲੋ ਕੋਈ ਨਾ ਕੋਈ ਆਈਟਮ ਦੇ ਦਿੰਦੇ ਆ, ਕਹਿੰਦੇ ਨਹੀਂ ਜੀ, ਕੋਈ ਆਰਡਰ ਹੀ ਨਹੀਂ ਹੈਗਾ ਦੇਣ ਦਾ, ਵੀ ਇਹ ਮਹਾਰਾਜ ਦਾ ਹੁਕਮ ਹੀ ਆ ਵੀ ਕਿਸੇ ਤੋਂ ਕੋਈ ਚੀਜ਼ ਨਹੀਂ ਲਈ ਜਾਊਗੀ। ਇਹ ਸਾਰੀ ਜੋ ਵੀ ਹੈ ਸਮਾਨ ਸਾਰਾ ਮਹਾਰਾਜ ਦੇ ਵੱਲੋਂ, ਸਾਰਾ ਇੱਕ ਤੋਂ 1 ਰੁਪਏ ਤੋਂ ਲੈ ਕੇ ਲੱਖ ਤੱਕ ਸਾਰਾ ਮਹਾਰਾਜ ਨੇ ਖਰਚ ਕੀਤਾ।
ਜਿੱਦਾਂ ਤੁਸੀਂ ਕਹਿੰਦੇ ਹੋ ਘਰ ਦਾ ਰਾਸ਼ਨ ਤੱਕ ਵੀ ਪਵਾ ਕੇ ਦਿੱਤਾ ਵਾ, ਠੀਕ ਹੈ ਜੀ। ਤੇ ਸਰ, ਇਹ ਕਿੰਨੇ ਗਜ਼ ਦਾ ਪਲਾਟ ਜਿਹੜਾ ਕਿ ਮਕਾਨ ਜਿਹੜਾ ਬਣਾ ਕੇ ਦਿੱਤਾ ਉਹਨਾਂ ਨੂੰ?
ਇਹ 100 ਗਜ ਦੇ ਕਰੀਬ ਆ ਜੀ ਮਕਾਨ।
ਠੀਕ ਹੈ ਜੀ।
ਹਾਂਜੀ, 100 ਗਜ ਦੇ ਕਰੀਬ ਵਧੀਆ ਬਣਿਆ। ਤੁਸੀਂ ਵੀ ਜਾ ਕੇ ਨਿਗਾਹ ਮਾਰ ਲਿਓ, ਵਧੀਆ ਵਧੀਆ ਬਣਿਆ ਹੋਇਆ। ਤੇ ਆਮ ਜਿਵੇਂ ਆਮ ਆਪਾਂ ਘਰ ਦੇ ਵਿੱਚ ਆਪਣਾ ਘਰ ਬਣਾਉਂਦੇ ਆ, ਇਦਾਂ ਬਣਿਆ ਹੋਇਆ, ਕੋਈ ਮਾੜਾ ਨਹੀਂ ਹੈਗਾ, ਬਹੁਤ ਵਧੀਆ ਬਣਿਆ, ਸਾਰਾ ਕੁਝ ਵਧੀਆ ਬਣਿਆ।
ਹਾਂਜੀ ਹਾਂਜੀ
ਹਾਂ, ਵਧੀਆ ਮਟੀਰੀਅਲ ਲੱਗਿਆ ਹੋਇਆ।
ਤੇ ਸਰ ਜੀ, ਇਸ ਦੀ ਸੂਚਨਾ ਤੁਹਾਨੂੰ ਪਹਿਲਾਂ ਦਿੱਤੀ ਗਈ ਸੀਗੀ?
ਨਹੀਂ, ਸਾਨੂੰ ਇੱਕ ਦਿਨ ਪਹਿਲਾਂ ਹੀ ਦੱਸਿਆ ਕਿ ਉਹਨਾਂ ਨੇ ਦੱਸਿਆ ਸੀ ਤੁਹਾਨੂੰ ਵੀ ਸਾਡੇ ਕੋਲ ਆਏ ਸੀ, ਸੰਸਥਾ ਦੇ ਮੈਂਬਰ ਆਏ ਸੀਗੇ, ਜਿਹੜੇ ਮੈਂਬਰ ਮੇਨ ਨੇ ਲੁਧਿਆਣਾ ਦੇ ਵਿੱਚ, ਉਹ ਆਏ ਸੀਗੇ ਸਾਡੇ ਕੋਲੇ। ਰਾਣਾ ਜੀ ਨੇ ਇੱਕ ਇੱਥੇ, ਰਜੇਸ਼ ਰਾਣਾ ਜੀ ਨੇ, ਉਹ ਸਾਡੇ ਕੋਲੇ ਆਏ ਮੇਨ ਆ, ਸਾਨੂੰ ਕਹਿ ਕੇ ਗਏ ਕਿ ਤੁਸੀਂ ਜ਼ਰੂਰ ਪਹੁੰਚਣਾ ਵੀ ਅਸੀਂ ਚਾਬੀਆਂ ਤੁਹਾਡੇ ਹੱਥੋਂ ਪਰ ਉਹਨਾਂ ਨੂੰ ਦੇਣੀਆਂ ਨੇ।
ਠੀਕ ਹੈ ਜੀ। ਤੇ ਗੱਲ ਕਰ ਲਈਏ ਸਰ, ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਘਰ ਵਾ, ਘਰ ਕਿਹਦੇ ਨਾਮ ਤੇ ਕੀਤਾ? ਉਹ ਲੇਡੀ ਦੇ ਨਾਮ ਤੇ ਆ ਜਾਂ ਉਹਨਾਂ ਦੇ ਬੱਚਿਆਂ ਦੇ ਨਾਮ ਤੇ ਆ, ਕਿਹਨਾਂ ਦੇ ਨਾਮ ਤੇ ਆ, ਕਿ ਸੰਤ ਰਾਮਪਾਲ ਜੀ ਦੇ ਨਾਮ ਤੇ ਆ?
ਨਹੀਂ, ਇਹ ਘਰ ਬਾਰੇ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਅਸੀਂ ਆਪਾਂ ਇਹਨਾਂ ਪਤਾ ਕੀਤਾ ਨਹੀਂ ਹੈ ਕਿ ਇਹਨਾਂ ਨਹੀਂ ਪਤਾ ਕੀਤਾ ਹੈ ਕਿ ਇਹਨਾਂ
ਠੀਕ ਹੈ ਜੀ। ਤੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਘਰ ਦੇ ਨਾਲ ਨਾਲ ਸਰ ਜੀ ਆਪਣਾ ਜਿਹੜਾ ਸਮਾਨ ਵੀ ਉਹਨਾਂ ਨੂੰ ਦਿੱਤਾ ਵਾ ਘਰ ਦੇ ਨਾਲ ਨਾਲ, ਜਿਸ ਤਰ੍ਹਾਂ ਕਿ ਬੈੱਡ ਦੀ ਗੱਲ ਕਰ ਲਈਏ, ਹੋਰ ਜਿਹੜੀ ਸੁਵਿਧਾਵਾਂ ਜਿਹੜੀ ਹੁੰਦੀਆਂ ਘਰ 'ਚ ਸਮਾਨ ਚਾਹੀਦਾ ਨਾਲ, ਉਹ ਵੀ ਦਿੱਤਾ ਸਰ?
ਇਹ ਨਾ ਨਾਲ ਇਹਨਾਂ ਨੇ A to Z ਘਰ ਦਾ ਰਾਸ਼ਨ ਤੋਂ ਲੈ ਕੇ ਗੈਸ ਚੁੱਲ੍ਹਾ, ਸਿਲੰਡਰ ਵਗੈਰਾ, ਜਿੰਨਾ ਵੀ ਤੇਲ, ਸਾਬਣ, ਰਾਸ਼ਨ, ਮਹੀਨੇ ਦਾ ਸਮਾਨ ਦਾ ਸਾਰਾ ਕੁਝ A to Z ਲੈ ਕੇ ਮੰਜੇ ਵਗੈਰਾ, ਗੱਦੇ ਵਗੈਰਾ, ਕੁਰਸੀਆਂ ਵਗੈਰਾ, ਪਲਾਸਟਿਕ ਦੀਆਂ ਕੁਰਸੀਆਂ, ਟੇਬਲ ਸੈੱਟ ਵਗੈਰਾ ਸਾਰਾ ਕੁਝ ਦਿੱਤਾ।
ਸਰ, ਤੁਸੀਂ ਦੱਸਿਆ ਨਹੀਂ ਉਹਨਾਂ ਦੇ ਹਸਬੰਡ ਕੀ ਕੰਮ ਕਰਦੇ ਸੀ?
ਇਹ ਹਸਬੰਡ ਸ਼ਾਇਦ ਉਹਨਾਂ ਦਾ ਹੈ ਨਹੀਂ ਗੇ ਜੀ, ਆਪਾਂ ਮਿਲੇ ਨਹੀਂ ਹੈਗੇ।
ਓਕੇ ਓਕੇ ਹਸਬੰਡ ਹੈ ਨਹੀਂ ਗੇ ਤੇ ਉਹ ਲੇਡੀ ਹੈ ਤੇ ਨਾਲ ਦੋ ਨਿੱਕੇ ਨਿੱਕੇ ਬੱਚੇ ਨੇ।
ਹਾਂਜੀ, ਹਸਬੰਡ ਹੈ ਨਹੀਂ। ਹਾਂ।
ਤੇ ਇਹ ਉੱਥੇ ਡੇਰੇ ਤੇ ਜਾਂਦੇ ਸੀਗੇ ਤੇ ਉਹਨਾਂ ਵੱਲੋਂ ਇਹਨਾਂ ਨੂੰ, ਯਾਨੀ ਕਿ ਲੇਡੀਜ਼ ਵੱਲੋਂ ਦੱਸਿਆ ਗਿਆ ਤੇ ਉਹਨਾਂ ਵੱਲੋਂ ਇਹਨਾਂ ਨੂੰ ਮਦਦ ਕੀਤੀ ਗਈ।
ਇਹ ਉਹਨਾਂ ਦੇ ਸੇਵਾਦਾਰ ਹੀ ਨੇ ਜਿਹੜੇ ਇਹਨਾਂ ਨੇ ਉੱਥੋਂ ਨਾਮਦਾਨ ਲਿਆ ਹੋਇਆ ਉਹਨਾਂ ਸੰਤਾਂ ਦਾ, ਸੰਤ ਰਾਮਪਾਲ ਜੀ ਤੋਂ। ਤੇ ਇਹ ਉਹਨਾਂ ਦੇ ਲਿੰਕ ਚ ਨੇ, ਕਾਫੀ ਦੇਰ ਤੋਂ ਨੇ। ਤੇ ਇਹ ਸੰਸਥਾ ਇਹ ਬਣਾ ਕੇ ਰਹੀ, ਹੋਰ ਵੀ ਕਰ ਰਹੀ ਆ। ਹੁਣ ਆਹ ਅਗਲੇ ਚਾਹ 5 ਤਰੀਕ ਨੂੰ ਹੋਰ ਪ੍ਰੋਗਰਾਮ ਆ, ਇਹ ਲੁਧਿਆਣੇ ਆ, ਉੱਥੇ ਇਹ ਵਿਆਹ ਸ਼ਾਦੀਆਂ ਕਰ ਰਹੇ ਨੇ।
ਅੱਛਾ ਜੀ।
ਤਾਂ ਕਾਫੀ ਵੱਡਾ ਪ੍ਰੋਗਰਾਮ ਉੱਥੇ।
ਠੀਕ ਹੈ ਜੀ। ਤੇ ਸਰ, ਤੁਸੀਂ ਕੀ ਮੈਸੇਜ ਕੀ ਦੇਣਾ ਚਾਹੋਗੇ ਸਮਾਜ ਨੂੰ, ਜਿਸ ਤਰ੍ਹਾਂ ਕਿ ਇਸ ਤਰ੍ਹਾਂ ਕਈ ਮਹਾਂਪੁਰਖਾਂ ਵੱਲੋਂ ਮਦਦ ਕੀਤੀ ਜਾਂਦੀ ਹੈ, ਜਿਹੜਾ ਤੁਹਾਡੇ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ, ਤੁਸੀਂ ਵੀ ਚਾਬੀਆਂ ਦਿੱਤੀਆਂ, ਕੀ ਮੈਸੇਜ ਦੇਣਾ ਚਾਹੋਗੇ ਸਮਾਜ ਨੂੰ?
ਅਸੀਂ ਤਾਂ ਜੀ ਸਾਰੀਆਂ ਸੰਸਥਾਵਾਂ ਨੂੰ ਮੈਸੇਜ ਦੇਣਾ ਚਾਹਾਂਗੇ। ਚਲੋ ਸਮਾਜ ਵਿੱਚ ਹੀ ਆ ਜਾਂਦਾ ਵਾ। ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਨੇ, ਜਿਹੜੀਆਂ ਚਲਾਉਂਦੀਆਂ ਨੇ, ਇਹ ਡੇਰੇ ਚਲਾਉਂਦੀਆਂ ਨੇ, ਉਹ ਵੀ ਅੱਗੇ ਆ ਕੇ ਗਰੀਬ ਪਰਿਵਾਰਾਂ ਦੇ ਹੱਥ ਫੜਨ, ਕਿਸੇ ਨੂੰ ਕੋਈ ਕਿਸੇ ਦਾ ਕੋਈ ਭਲਾ ਹੋ ਸਕੇ। ਜਿਸ ਤਰ੍ਹਾਂ ਇਹ ਇਹਨਾਂ ਨੇ ਮੁਹਿੰਮ ਚਲਾਈ ਹੋਈ ਆ, ਬਹੁਤ ਹੋਰ ਵੀ ਪੰਜਾਬ ਦੇ ਵਿੱਚ ਮਕਾਨ ਬਣਾ ਕੇ ਦਿੱਤੇ ਇਹਨਾਂ ਨੇ।
ਠੀਕ ਹੈ ਜੀ।
ਹੋਰ ਵੀ ਸੰਸਥਾਵਾਂ ਇਦਾਂ ਕੰਮ ਕਰਨ ਤਾਂ ਗਰੀਬ ਪਰਿਵਾਰ ਮਾੜਾ ਮੋਟਾ ਉੱਪਰ ਉੱਠਣ, ਆਪਦਾ ਛੱਤ ਥੱਲੇ ਬੈਠਣ।
ਧੰਨਵਾਦ ਜੀ।